ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ।
ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਫਰੀਦਕੋਟ ਜ਼ਿਲ੍ਹੇ ਦੇ ਮਾਣ ਮੱਤੇ ਤੇ ਮਸ਼ਹੂਰ ਪਿੰਡ ਗੋਲੇ ਵਾਲੇ ਦੇ ਵਿੱਚ। ਮਿੱਤਰੋ, ਗੋਲੇਵਾਲਾ ਪਿੰਡ ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਸਥਿਤ ਆ ਤੇ ਜਦੋਂ ਆਪਾਂ ਗੋਲੇ ਵਾਲੇ ਤੋਂ ਬੇਗੂ ਵਾਲੇ ਨੂੰ ਜਾਂਦੇ ਆ, ਉਹ ਸੜਕ ਦੇ ਉੱਤੇ ਗੋਲੇ ਵਾਲੇ ਤੋਂ ਬੇਗੂ ਵਾਲੇ ਵਾਲੇ ਪਾਸੇ ਨੂੰ ਡੇਢ ਕੁ ਕਿਲੋਮੀਟਰ ਦੀ ਦੂਰੀ ਤੈਅ ਕਰਨ ਤੋਂ ਬਾਅਦ ਮਿੱਤਰੋ ਕੋਠਿਆਂ ਨੂੰ ਸੜਕ ਮੁੜਦੀ ਆ ਤੇ ਉਹ ਸੜਕ ਦੇ ਉੱਤੇ ਡਰਾਈਵਰ ਸਾਈਡ ਹੀ ਮਿੱਤਰੋ ਇੱਕ ਪਈ ਛੱਡ ਕੇ ਦੂਜੀ ਪਈ ਜਿਹੜੀ ਸਿੱਧੀ ਵੱਡੀ ਕੋਠੀ ਦੇ ਵਿੱਚ ਆਉਂਦੀ ਹੈ ਤੇ ਉਹ ਬਾਈ ਹੁਣਿਆਂ ਦਾ ਘਰ ਆ। ਮਿੱਤਰੋ, ਨਾਮ ਕੀ ਆ, ਕਿਹੜੇ ਘਰੇ ਗਾਂ ਖੜੀ ਆ, ਕੀ ਡਿਟੇਲ ਆ, ਜਿਹੜੇ ਭਰਾ ਚੰਗੀ ਗਾਂ ਲੈਣ ਦੇ ਸ਼ੌਕੀਨ ਆ, ਟੌਪ ਦੀ ਗਾਂ ਦੀ ਭਾਲ ਦੇ ਵਿੱਚ ਆ, ਫਾਰਮ ਵਾਲੇ ਭਰਾਵਾਂ ਦੇ ਲਈ ਸੁਨਹਿਰੀ ਮੌਕਾ ਮਿੱਤਰੋ। ਆਓ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਣੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਦੀ? ਚਲੋ ਸ਼ੁਕਰ ਆ ਜੀ। ਅੱਛਾ, ਨਾਮ ਦੱਸ ਦਈਏ ਕਿਹੜਾ ਦੀ?
ਅਵਤਾਰ ਸਿੰਘ ਜੀ।
ਅਵਤਾਰ ਸਿੰਘ। ਅਵਤਾਰ ਭਾਈ, ਕੋਠੇ ਆਪਣੇ ਕਿਹੜੇ ਆ ਗਏ ਜਿਹਨਾਂ ਦੇ?
ਇਹ ਕੋਠੇ ਮਲੂਕਾ ਬੱਤੀ ਬਾਈ ਜੀ।
ਕੋਠੇ ਕੋਠੇ ਮਲੂਕਾ ਪੱਤੀ ਤੇ ਡਰਾਈਵਰ ਸਾਈਡ ਦੂਜੀ ਪਈ ਤੇ ਘਰ ਆਪਣਾ ਹਨਾ, ਮੰਡੀ ਵਾਲੀ ਸੜਕ ਤੇ।
ਹਾਂਜੀ ਹਾਂਜੀ, ਮੰਡੀ ਵਾਲੀ ਸੜਕ ਜੀ,
ਅੱਛਾ ਬਾਈ, ਜਿਹੜੀ ਆਪਾਂ ਅਵਤਾਰ ਬਾਈ ਗਾਂ ਵੇਚਦੇ, ਇਹ ਕਿੰਨਾ ਸੂਆ ਸੂੰਦੀ ਐ ਐਤਕੀ?
ਤੀਜਾ ਸੂਆ ਜੀ।
ਤੀਜਾ ਸੂਆ ਇਹਨੇ ਸੂਣਾ ਵਾ।
ਹਾਂਜੀ, ਇਹ ਭਾਜੀ ਮੰਨ ਲਓ ਪੰਜ ਛੇ ਦਿਨ।
ਕਿੰਨੇ ਦਿਨ ਪਏ ਇਹਦੇ ਸੂਣ ਦੇ ਵਿੱਚ ਬਾਈ? ਪੰਜ ਛੇ ਦਿਨ। ਕਿੰਨਾ ਦੁੱਧ ਚੋਲਿਆ ਸੀ ਦੂਜੇ ਸੂਏ ਆਪਾਂ?
ਇਹ ਜੀ ਮੰਨ ਕੇ ਚੱਲ ਕੇ ਪੱਚੀ ਲੀਟਰ ਜੀ।
ਪੱਚੀ ਲੀਟਰ ਦੁੱਧ ਦੂਜੇ ਸੂਏ ਆਪਾਂ ਚੋਲਿਆ ਸੀਗਾ।
ਹਾਂਜੀ
ਐਤਕੀ ਦਾ ਫਿਰ ਮੰਨ ਲਓ ਕਰਮ ਵਾਲੀ ਅਠਾਈ ਤੀਹ ਨੂੰ ਜਾਊਗੀ ਹਨਾ।
ਹਾਂਜੀ, ਬਾਕੀ ਸੇਵਾ ਤੇ ਆ।
ਹੂੰ। ਅੱਛਾ, ਸੀਮਨ ਕਿਹੜਾ ਲਵਾਇਆ ਹੋਇਆ ਇਹਨੂੰ ਜੀ?
ਇਹ ਡੈਨਮਾਰਕ ਜੀ।
ਡੈਨਮਾਰਕ ਦਾ। ਤੇ ਆਪ ਵੀ ਇਹ ਡੈਨਮਾਰਕ ਦੀ?
ਹਾਂਜੀ, ਡੈਨਮਾਰਕ ਦੀ।
ਠੀਕ ਹੈ ਬਾਈ, ਬਾਈ ਆਪ ਹੀ ਏਆਈ ਕਰਦੇ ਆ ਨਾ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਲੈ ਵੀ ਮਿੱਤਰੋ, ਏਆਈ ਵੀ ਬਾਈ ਆਪ ਹੀ ਕਰਦਾ ਕਰਮ ਵਾਲੀਆਂ ਨੂੰ। ਦੇਖੋ ਕਿਹੜਾ ਦੀ ਆਰਡਰ ਦੀ ਕੁਆਲਿਟੀ ਦੇਖੋ ਯਾਰ, ਮੈਨੂੰ ਲੇਵੇ ਦੇ ਉੱਤੇ ਨਾੜਾਂ ਜਿਹੜੀਆਂ ਵੇਨਸ ਹੁੰਦੀਆਂ ਐਨ ਮਤਲਬ ਐ ਚਮਕਦੀਆਂ ਵੇ, ਦੁੱਧ ਵਾਲੀ ਨਿਸ਼ਾਨੀ ਹੁੰਦੀ ਹੈ ਮਿੱਤਰੋ। ਬਾਕੀ ਗਾਂ ਵੱਡੀ ਆ ਬਈ, ਦੁੱਧ ਨੂੰ ਤਾਂ ਜਾਣਾ ਕਰਦਾ ਰਹੇ ਨੇ ਕਰਮਾਂ ਵਾਲੀ ਨੇ, ਫੁਰਤੀ ਦੇ ਵਿੱਚ ਆ, ਫੁਰਤੀਲੀ ਆ ਪੂਰੀ, ਐ ਨਹੀਂ ਹੈਗਾ ਵੀ ਕੋਈ ਮੰਨ ਲਓ ਉਹੋ ਜਿਹਾ ਨਹੀਂ ਗੱਲ। ਥਣ ਦਿਖਾਈ ਦੀਪ ਸਿਆਂ, ਹੱਥੀ ਚੋਣ ਵਾਲਾ ਪੂਰਾ ਪਾਵਰ ਵਾਲਾ ਥਣ ਆ। ਓਕੇ ਦੀ ਰਿਪੋਰਟ ਆ ਮਿੱਤਰੋ, ਜਮਾ ਮੂੰਹ ਫੇਸ ਕੁਆਲਿਟੀ, ਕੱਦ ਕਾਠ ਵਾਲੀ, ਬਾਡੀ ਬਣਤਰ ਵਾਲੀ। ਤੋਰ ਦਈਏ ਮਾੜੀ ਜੀ ਜੀ, ਖੋਲ ਦਿਓ ਮਾੜਾ ਜੀ ਇਹਨੂੰ, ਇਹਨੂੰ ਲੈ ਜਾਓ, ਭੱਜਦੀ ਆ ਥੋੜਾ ਜਿਹਾ ਨਾ, ਚਲੋ ਕੋਈ ਨਾ।
ਤੋਰ ਦਿੰਦੇ। ਉਹ ਅੰਦਰ ਪਸ਼ੂ ਖੜੇ ਆ ਨਾ।
ਹੂੰ। ਲੈ ਵੀ ਮਿੱਤਰੋ, ਦੇਖ ਸਕਦੇ ਕਰਮ ਵਾਲੀ ਨੂੰ। ਹੂੰ। ਇਹਨੂੰ ਲੈ ਜਾਓ ਜੀ। ਆ ਜਾ ਪੁੱਤ, ਇਹ ਵੀ ਕੱਚਾ ਥਾਂ ਤੇ ਮੌਸਮ ਵੇਖ ਕੇ ਖੁਸ਼ ਹੋ ਜਾਂਦੀਆਂ ਨਾ।
ਹਾਂਜੀ ਹਾਂਜੀ
ਹਾਂ, ਇਹ ਗਰਮੀ ਪਈ ਹੁੰਦੀ ਤੇ ਇਹਨੇ ਵਿਚਾਰੀ ਨੇ ਕਾਹਦਾ ਭੱਜਣਾ ਸੀ, ਖੁਸ਼ ਅੱਜ ਮੌਸਮ ਖੁਸ਼ ਕਰਨ ਵਾਲਾ। ਲੈ ਦੀਪ ਸਿੰਘ, ਲੇਵਾ ਦਿਖਾਈ ਇੱਕ ਵਾਰੀ ਫੇਰ ਬਾਈ, ਕੋਲੇ ਖੜੀ ਮੜਾ ਜਾ ਐਨ ਪੂਰਾ। ਕੱਦ ਕਿੰਨਾ ਬਾਈ ਆਪਣਾ? ਹੈ ਬਾਈ, ਆਪਣਾ ਕੱਦ ਕਿੰਨਾ ਹੋਊਗਾ?
ਹਾਂਜੀ ਬਾਈ, ਆਪਣਾ ਪੰਜ ਅੱਠ।
ਪੰਜ ਅੱਠ ਤੇ ਸਾਢੇ ਪੰਜ ਤਾਂ ਗਾਂ ਦਾ ਵੀ ਹੋਊਗਾ ਮੇਰੇ ਹਿਸਾਬ ਨਾਲ।
ਹਾਂਜੀ ਹਾਂਜੀ ਹਾਂਜੀ
ਹਾਂ, ਨਹੀਂ ਠੀਕ ਆ ਬਾਈ। ਕੱਦ ਨਹੀਂ ਕੱਲਾ, ਵੇਲ ਵੂਲ ਵੀ ਕਰਮ ਵਾਲੀ ਦੀ ਬਹੁਤ ਆ, ਬੱਚੇ ਬੁੱਚੇ ਵੀ ਟੌਪ ਲਾਈਨ ਵਾਲੀ ਚੀਜ਼ ਆ, ਬਰੀਡ ਲੈਵਲ ਆ ਨਾ ਬਾਈ, ਬਰੀਡ ਵਾਲੀ ਚੀਜ਼ ਆ।
ਹਾਂਜੀ ਹਾਂਜੀ ਬਹੁਤ ਵਧੀਆ। ਹਾਂਜੀ,
ਇਹਨੂੰ ਲਓ ਬਾਈ, ਨਵੇਂ ਫਾਰਮਾਂ ਨੂੰ ਪਹਿਲਾਂ ਕਹਿਣਾ ਵੀ ਆਹ ਚੀਜ਼ ਖਰੀਦਣ ਵਾਲੀ ਆ ਤੁਹਾਡੇ ਗਹਿਣਾ ਚੀਜ਼ ਆ। ਅਡਰ ਦੀ ਕੁਆਲਿਟੀ, ਪੱਟਾਂ ਦੇ ਸੰਨ ਵਾਲਾ, ਖੁੱਚਾਂ ਤੋਂ ਤਾਂ ਵਾਲਾ ਲੇਵਾ ਮਿੱਤਰੋ, ਜਿਹੜਾ ਕਰਮ ਵਾਲੀ ਨੂੰ ਐਨ ਓਕੇ ਦੀ ਰਿਪੋਰਟ ਲੱਗਾ ਹੋਇਆ, ਤੇ ਬਣਾਵਟ ਲੇਵੇ ਦੀ ਬਣਤਰ ਬਹੁਤ ਚੰਗੀ ਆ, ਥਣ ਦਾ ਸਾਈਜ਼ ਬਹੁਤ ਚੰਗਾ। ਅੱਛਾ, ਰੇਟ ਆਪਾਂ ਕੀ ਰੱਖਣਾ ਮਹਾਰਾਜ ਜੀ?
ਆਪਾਂ ਬਾਈ ਜੀ ਵਾਜਬ ਰੇਟ ਇੱਕ ਪੱਚੀ ਜੀ,
ਇੱਕ ਪੱਚੀ, ਥੋੜਾ ਬਹੁਤਾ ਮਾਨਤਾਨ ਕਰ ਦਿਓ।
ਉਹ ਮੌਕੇ ਤੇ ਹੋ ਜੂ
ਠੀਕ ਹੈ ਬਾਈ। ਲੈ ਵੀ ਮਿੱਤਰੋ, ਅੱਜ ਜੇ ਸਿਆਲ ਹੁੰਦਾ ਤੇ ਇੱਕ ਸੱਠ ਸੱਤਰ ਹਜ਼ਾਰ ਦੀ ਗਾਂ ਸੀਗੀ ਇਹ, ਜੇ ਅੱਜ ਇੱਕ ਮਹੀਨਾ ਹੀ ਲੇਟ ਸੂੰਦੀ ਤਾਂ। ਤੇ ਤੁਹਾਨੂੰ ਪਰ ਵੇਖ ਲਓ ਵੀ ਉਹੋ ਜਿਹਾ ਪਹਿਲਾਂ ਹੀ ਮਾ ਰੇਟ ਆ ਜਿਹੜਾ ਵਾਜਬ ਕਰਤਾ ਬਾਈ। ਲੱਖ ਰੁਪਏ ਨੂੰ ਇਹੋ ਜਿਹੀਆਂ ਵਹਿੜਾਂ ਤੋਕੜਾਂ ਗੱਭਣਾਂ ਕਰਕੇ ਵੇਚ ਲਈਦੀਆਂ ਕਰਮ ਵਾਲੀਆਂ। ਪੂਰੀ ਵੱਡੀ ਵਹਿੜ ਆ, ਟੌਪਰ ਵਹਿੜ ਆ। ਨੰਬਰ ਬਾਈ ਦਾ ਆਪਾਂ ਲੈ ਲੈਣੇ। ਅਵਤਾਰ ਬਾਈ, ਨੰਬਰ ਦੱਸਿਓ ਜੀ।
ਬਾਈ। ਚੁਰਾਨਵੇਂ ਇੱਕ ਸੌ ਤਿਹੱਤਰ ਬਿਆਸੀ ਜ਼ੀਰੋ ਬਿਆਲੀ, ਚੁਰਾਨਵੇਂ ਇੱਕ ਸੌ ਤਿਹੱਤਰ ਬਿਆਸੀ ਜ਼ੀਰੋ ਬਿਆਲੀ
ਜੀ, ਇੱਕ ਵਾਰੀ ਹੋਰ ਬੋਲ ਦਿਓ। ਚੁਰਾਨਵੇਂ ਇੱਕ ਸੌ ਤਿਹੱਤਰ ਬਿਆਸੀ ਜ਼ੀਰੋ ਬਿਆਲੀ, ਚੁਰਾਨਵੇਂ ਇੱਕ ਸੌ ਤਿਹੱਤਰ ਬਿਆਸੀ ਜ਼ੀਰੋ ਬਿਆਲੀ ਬਾਈ ਦਾ ਨੰਬਰ ਆ।
ਬਿਆਲੀ।
ਪਿੰਡ ਹੈਗਾ ਵਾ ਜਿਹੜਾ ਗੋਲੇ ਵਾਲਾ ਮਿੱਤਰੋ, ਮਲੂਕਾ ਪੱਤੀ, ਤੇ ਬਾਈ ਦੇ ਡਰਾਈਵਰ ਸਾਈਡ ਮੰਡੀ ਵਾਲੀ ਸਾਈਡ ਪਈ ਦੇ ਉੱਤੇ ਦੂਜੇ ਵੱਡੀ ਕੋਠੀ ਬਾਈ ਦੀ ਆ ਮਿੱਤਰੋ। ਅਵਤਾਰ ਸਿੰਘ ਬਾਈ ਦਾ ਨਾਮ ਆ। ਟੌਪ ਦੀ ਗਾਂ ਆ, ਜਿਹੜੇ ਭਰਾ ਸ਼ੌਕੀਨ ਆ, ਸ਼ੌਕੀਨੀ ਪੱਖ ਤੋਂ ਲੈਣੀ ਚਾਹੁੰਦੇ ਆ, ਆਜੋ ਫਿਰ ਪਿੰਡ ਗੋਲੇ ਵਾਲੇ ਦੇ ਵਿੱਚ।